ਸਿੰਘ ਸਾਹਿਬ, ਦੇਖੀਏ, ਜਿਸ ਤਰ੍ਹਾਂ ਦਾ ਇਹ ਮਸਲਾ ਖੈਰ ਬਹੁਤ ਸੰਵੇਦਨਸ਼ੀਲ ਹੈ ਤੇ ਕਿਹਾ ਜਾ ਸਕਦਾ ਕਿ ਭਵਿੱਖ ਦੇ ਉੱਤੇ ਵੀ ਸਵਾਲ ਖੜਾ ਹੁੰਦਾ ਕਿ ਜੇਕਰ ਉਰੇ ਕਾਰਵਾਈ ਚੰਗੀ ਹੋਊਗੀ ਤਾਂਹੀਓ ਭਵਿੱਖ ਦੇ ਵਿੱਚ ਜਿਹੜੀਆਂ ਕਾਰਵਾਈਆਂ ਨੂੰ ਲੈ ਕੇ ਤੇ ਅੱਗੇ ਕੋਈ ਅਜਿਹੀ ਹਰਕਤ ਨਾ ਕਰੇ। ਮਮਤਾ ਬੈਨਰਜੀ ਦਾ ਰੋਲ, ਖੁਦ ਇੱਕ ਮਹਿਲਾ ਨੇ, ਤੁਸੀਂ ਸਿੱਧੇ ਤੌਰ ਤੇ ਕਟਘਰੇ 'ਚ ਖੜੇ ਕਰ ਰਹੇ ਹੋ।
ਨਹੀਂ, ਮੈਂ ਕਿਉਂ ਕਰ ਰਿਹਾ? ਉਹ ਉਹਨਾਂ ਨਾਲ ਬਿਆਨ ਉਹਨਾਂ ਨੂੰ ਕਟਘਰੇ ਖੜਾ ਕਰ ਰਹੇ ਨੇ। ਕਿਤੇ ਨਾ ਕਿਤੇ ਕਿਸੇ ਵੱਡੇ ਆਦਮੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਜਿਹੜਾ ਹੋ ਸਕਦਾ ਟੀਐਮਸੀ ਦਾ ਵਰਕਰ ਹੋਏ ਜਾਂ ਟੀਐਮਸੀ ਦਾ ਕੋਈ ਲੀਡਰ ਹੋਏ ਜਾਂ ਵਰਕਰ ਦਾ ਕੋਈ ਲੀਡਰ ਜਾਂ ਕਿਸੇ ਲੀਡਰ ਦਾ ਕੋਈ ਬੱਚਾ ਹੋਏ ਜਾਂ ਕੋਈ ਸਰਕਾਰੀ ਵੱਡਾ ਇਹੋ ਜਿਹਾ ਅਫਸਰ ਹੈ ਜਿਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਂਚ ਵੀ ਨਾ ਹੋਏ, ਇਹਦੀ ਵੀ ਕੋਸ਼ਿਸ਼ ਪੂਰੀ ਕੀਤੀ ਜਾ ਰਹੀ ਹੈ। ਔਰ ਇਹ ਪਹਿਲੀ ਵਾਰ ਨਹੀਂ ਹੈ ਜੀ। ਇਹ ਪਹਿਲੇ ਜਦ ਸੰਦੇਸ਼ ਖਾਲੀ ਹੋਇਆ, ਜਿੱਥੇ ਸ਼ਾਹਜਹਾਂ ਸ਼ੇਖ ਨੂੰ, ਉੱਥੇ ਵੀ ਪੁਲਿਸ ਸ਼ਾਹਜਹਾਂ ਸ਼ੇਖ ਨੂੰ ਬਚਾਉਂਦੀ ਰਹੀ।
ਹੁਣ ਵਿਰੋਧੀ ਧਿਰਾਂ ਚੁੱਪ ਨੇ ਤੇ ਬੀਜੇਪੀ ਇਸ ਪੂਰੇ ਮਾਮਲੇ
ਨਹੀਂ, ਵਿਰੋਧੀ ਧਿਰਾਂ ਤੇ ਸਿਲੈਕਟਿਵ ਹੈ ਨਾ ਮਾਮਲਾ ਜੀ। ਹਾਥਰਸ ਹੁੰਦਾ ਤਾਂ ਕਹਿੰਦਾ, ਛਾਤੀ ਠੋਕਦਾ, ਮੈਂ ਤਾਂ ਹਾਥਰਸ ਜਾਣੇ ਸੇ ਮੁਝੇ ਕੌਣ ਰੋਕੇ, ਮੋਟਰਸਾਈਕਲ ਤੇ ਚਲੇ ਵੀ ਜਾਂਦੇ ਨੇ। ਕਲਕੱਤਾ ਕਿਹੜਾ ਦੂਰ ਹੈ ਜੀ? ਉਹ ਬੱਚੇ ਨਾਲ ਜਾ ਕੇ ਇੱਥੇ, ਅੱਛਾ ਕਲਕੱਤਾ ਛੱਡੋ, ਦਿੱਲੀ ਜਿਹੜੇ ਡਾਕਟਰ ਜਿਹੜੇ ਸਟ੍ਰਾਈਕ ਤੇ, ਉੱਥੇ ਆ ਕੇ ਖੜਾ ਹੋ ਜਾਂਦਾ ਰਾਹੁਲ ਗਾਂਧੀ, ਪਰ ਨਹੀਂ।
'ਚ ਇੱਕ ਬੇਟੀ ਦੇ ਦਰਦ ਦੇ ਨਾਲੋਂ ਜ਼ਿਆਦਾ ਗਠਬੰਧਨ ਮਜ਼ਬੂਤ ਕਰਨਾ ਰਹਿ ਗਿਆ।
ਉਹ ਗਠਬੰਧਨ ਤੇ ਆਪਣੀ ਜਗ੍ਹਾ ਸਰ, ਜਿਹੜਾ ਹੋਇਆ ਘਟਨਾ ਚੱਕਰ ਉਹ ਅਗਰ ਤੁਸੀਂ ਧਿਆਨ ਨਾਲ ਸਮਝ ਲਓ, ਦੇਖ ਲਓ, ਮਤਲਬ ਉਸ ਪ੍ਰੋਸੈਸ ਨੂੰ ਸਮਝ ਲਓ ਤੇ ਸੋ ਨਹੀਂ ਸਕੋਗੇ। ਮਤਲਬ ਇੱਕ ਬੇਟੀ ਦੀ ਇੱਕ ਸੌ ਅੱਸੀ ਡਿਗਰੀ ਤੇ ਟੰਗਾਂ ਫਾੜਤੀਆਂ ਗਈਆਂ ਨੇ। ਇੱਕ ਸੌ ਅੱਸੀ ਡਿਗਰੀ, ਤੁਸੀਂ ਟੰਗਾ ਖੋਲ ਲਓ ਤੇ ਪੰਤਾਲੀ ਡਿਗਰੀ ਜ਼ਿਆਦਾ ਟੰਗ ਨਹੀਂ ਖੁੱਲ ਸਕਦੀ। ਇੱਕ ਸੌ ਅੱਸੀ ਡਿਗਰੀ ਮਤਲਬ ਕੀ ਹਾਲਤ ਕੀਤੀ ਉਹਨੇ ਬੇਟੀ ਦੇ ਨਾਲ। ਡੇਢ ਸੌ ਗ੍ਰਾਮ ਸੀਰਮ ਪਾਇਆ ਗਿਆ ਉਹਦੀ ਬਾਡੀ 'ਚ, ਜਿਹਦੇ ਨਾਲ ਦੇਖਦੇ ਸੀਮਨ ਪਾਇਆ ਗਿਆ, ਜਿਹਦੇ ਨਾਲ ਪਤਾ ਲੱਗਦਾ ਹੈ ਕਿ ਉਹ ਗੈਂਗ ਰੇਪ ਹੈ, ਉਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਦੀ ਅੱਖਾਂ ਫਟ ਗਈਆਂ, ਉਹਦੀ ਜ਼ੁਬਾਨ ਕੱਟ ਗਈ, ਉਹਦੇ ਪੈਲਵਿਕ ਰੀਜਨ ਤੋਂ ਖੂਨ ਨਿਕਲਦਾ ਪਿਆ, ਉਹਦੀ ਹੱਡੀਆਂ ਟੁੱਟ ਗਈਆਂ ਨੇ, ਫ੍ਰੈਕਚਰਸ ਨੇ, ਇਹ ਉਹ ਰਿਪੋਰਟ ਵਿੱਚ ਕਹਿ ਰਹੇ ਨੇ, ਪਰ ਸਰਕਾਰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅਫਸੋਸ ਹੈ ਕਿ ਮਹਿਲਾ ਮੁੱਖ ਮੰਤਰੀ ਹੋ ਕੇ, ਹੋਮ ਮਿਨਿਸਟਰ ਹੋ ਕੇ, ਫਿਰ ਜਾਣ ਕੇ ਕਵਰ ਅਪ ਕਰਨ ਦੀ ਕੋਸ਼ਿਸ਼ ਕਰਨਾ, ਜਾਣ ਕੇ ਉਹ ਜਿਹੜਾ ਸਪੌਟ ਹੈ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਾ। ਮਮਤਾ ਸਰਕਾਰ ਪਹਿਲੇ ਵੀ ਆਪਣੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਰਹੀ ਹੈ, ਉੱਦਾਂ ਫਿਰ ਆਪਣੇ ਕਿਸੇ ਨਾ ਕਿਸੇ ਆਫਿਸ ਬੇਅਰਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ। ਦੇਸ਼ ਭਰ ਦੇ ਵਿੱਚ ਜਿਹੜੀ ਹੜਤਾਲਾਂ ਚੱਲ ਰਹੀਆਂ ਡਾਕਟਰਸ ਦੀਆਂ, ਉਹ ਮਸਲਾ ਕੋਲਕਾਤਾ ਦੇ ਨਾਲ ਜੁੜਿਆ ਹੋਇਆ ਤੇ ਉਸੇ ਚੀਜ਼ ਨੂੰ ਦੇਖਦੇ ਹੋਏ ਜੇ ਕਹੀਏ ਤਾਂ ਬੀਜੇਪੀ ਹੁਣ ਮਮਤਾ ਬੈਨਰਜੀ ਤੇ ਹਮਲਾਵਰ ਹੈ ਕਿ ਆਖਰ ਇਸ ਪੂਰੀ ਜਾਂਚ ਨੂੰ ਜਿੱਥੇ ਇੱਕ ਪਾਸੇ ਡਿਲੇ ਕੀਤਾ ਜਾ ਰਿਹਾ ਤਾਂ ਨਾਲ ਨਾਲ ਇਹਨੂੰ ਕਿਸੇ ਨੂੰ ਬਚਾਉਣ ਦੀ ਵੀ ਕੋਸ਼ਿਸ਼ ਹੈ। ਆਰਪੀ ਸਿੰਘ ਨੇ ਸਾਡੇ ਨਾਲ। ਸਿੰਘ ਸਾਹਿਬ, ਦੇਖੀਏ, ਜਿਸ ਤਰ੍ਹਾਂ ਦਾ ਇਹ ਮਸਲਾ ਖੈਰ ਬਹੁਤ ਸੰਵੇਦਨਸ਼ੀਲ ਹੈ ਤੇ ਕਿਹਾ ਜਾ ਸਕਦਾ ਕਿ ਭਵਿੱਖ ਦੇ ਉੱਤੇ ਵੀ ਸਵਾਲ ਖੜਾ ਹੁੰਦਾ ਕਿ ਜੇਕਰ ਉਰੇ ਕਾਰਵਾਈ ਚੰਗੀ ਹੋਊਗੀ ਤਾਂਹੀਓ ਭਵਿੱਖ ਦੇ ਵਿੱਚ ਜਿਹੜੀਆਂ ਕਾਰਵਾਈਆਂ ਨੂੰ ਲੈ ਕੇ ਤੇ ਅੱਗੇ ਕੋਈ ਅਜਿਹੀ ਹਰਕਤ ਨਾ ਕਰੇ। ਮਮਤਾ ਬੈਨਰਜੀ ਦਾ ਰੋਲ, ਖੁਦ ਇੱਕ ਮਹਿਲਾ ਨੇ, ਤੁਸੀਂ ਸਿੱਧੇ ਤੌਰ ਤੇ ਕਟਘਰੇ 'ਚ ਖੜੇ ਕਰ ਰਹੇ ਹੋ।
ਨਹੀਂ, ਮੈਂ ਕਿਉਂ ਕਰ ਰਿਹਾ? ਉਹ ਉਹਨਾਂ ਨਾਲ ਬਿਆਨ ਉਹਨਾਂ ਨੂੰ ਕਟਘਰੇ ਖੜਾ ਕਰ ਰਹੇ ਨੇ।
ਜਿਹੜੀ ਘਟਨਾ ਸਥਲ ਹੈ, ਹਸਪੀਟਲ ਉੱਤੇ ਹਮਲਾ ਹੋਣਾ ਤਦ ਹੋਣਾ ਜਦ ਡਾਕਟਰਸ ਬਾਹਰ ਪੀਸਫੁਲ ਪ੍ਰੋਟੈਸਟ ਕਰ ਰਹੇ ਹੋਣ, ਤੇ ਦਿਖਦਾ ਹੈ ਕਿ ਕਿਤੇ ਨਾ ਕਿਤੇ ਤੇ ਗੜਬੜ ਹੈ। ਉਹ ਇਲਜ਼ਾਮ ਵੀ ਲੈਫਟ ਔਰ ਰਾਮ ਕਹਿੰਦੇ ਵਾਮ ਔਰ ਰਾਮ ਤੇ ਲਾ ਰਹੇ ਨੇ। ਉਹ ਦਿਖਦਾ ਕਿਤੇ ਨਾ ਕਿਤੇ ਉਹਨੂੰ ਪੂਰੇ ਘਟਨਾ ਚੱਕਰ ਨੂੰ ਕਮਿਊਨਲ ਕਲਰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਕਿਸੇ ਵੱਡੇ ਆਦਮੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਿਹੜੀ ਜਿਹੜਾ ਹੋ ਸਕਦਾ ਟੀਐਮਸੀ ਦਾ ਵਰਕਰ ਹੋਏ ਜਾਂ ਟੀਐਮਸੀ ਦਾ ਕੋਈ ਲੀਡਰ ਹੋਏ ਜਾਂ ਵਰਕਰ ਦਾ ਕੋਈ ਲੀਡਰ ਜਾਂ ਕਿਸੇ ਲੀਡਰ ਦਾ ਕੋਈ ਬੱਚਾ ਹੋਏ ਜਾਂ ਕੋਈ ਸਰਕਾਰੀ ਵੱਡਾ ਇਹੋ ਜਿਹਾ ਅਫਸਰ ਹੈ ਜਿਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜਾਂਚ ਹੋਣ ਤੋਂ ਬਾਅਦ ਪਤਾ ਲੱਗੇਗਾ, ਪਰੰਤੂ ਜਾਂਚ ਵੀ ਨਾ ਹੋਏ ਇਹਦੀ ਵੀ ਕੋਸ਼ਿਸ਼ ਪੂਰੀ ਕੀਤੀ ਜਾ ਰਹੀ ਹੈ। ਔਰ ਇਹ ਪਹਿਲੀ ਵਾਰ ਨਹੀਂ ਹੈ ਜੀ। ਇਹ ਪਹਿਲੇ ਜਦ ਸੰਦੇਸ਼ ਖਾਲੀ ਹੋਇਆ, ਜਿੱਥੇ ਸ਼ਾਹਜਹਾਂ ਸ਼ੇਖ ਨੂੰ, ਉੱਥੇ ਵੀ ਪੁਲਿਸ ਸ਼ਾਹਜਹਾਂ ਸ਼ੇਖ ਨੂੰ ਬਚਾਉਂਦੀ ਰਹੀ ਜਦ ਤੱਕ ਹਾਈ ਕੋਰਟ ਦਾ ਆਰਡਰ ਨਹੀਂ ਹੈ, ਜਦ ਤੱਕ ਸ਼ਾਹਜਹਾਂ ਸ਼ੇਖ ਨਹੀਂ ਅਰੈਸਟ ਹੋਇਆ। ਇਹ ਉੱਥੇ ਦੀ ਸਰਕਾਰ ਦੀ ਆਦਤ ਬਣ ਗਈ ਹੈ ਕਿ ਕਿਸੇ ਨਾ ਕਿਸੇ ਢੰਗ ਨਾਲ ਜਦ ਮਾਮਲਾ ਆਪਣੇ ਉੱਤੇ ਆਏ, ਜਾਂਚ ਦਾ ਮਾਮਲਾ ਹੈ, ਜਾਂਚ ਨੂੰ ਖਰਾਬ ਕਰੋ, ਪ੍ਰੂਫ ਮਿਟਾਓ ਔਰ ਤਾਂ ਕਿ ਔਰ ਫਿਰ ਜਿਹੜਾ ਦੋਸ਼ੀ ਉਹਨੂੰ ਉਹਨੂੰ ਬਾਹਰ ਰੱਖੋ, ਤਾਂ ਕਿ ਜਿੰਨਾ ਟਾਈਮ ਉਹਨੂੰ ਮਿਲ ਸਕੇ ਆਪਣੇ ਆਪ ਨੂੰ ਬਚਾਉਣ ਦਾ, ਜਿੰਨਾ ਟਾਈਮ ਮਿਲ ਸਕੇ ਪ੍ਰੂਫ ਨੂੰ ਮਿਟਾਉਣ ਦਾ, ਖਰਾਬ ਕਰਨ ਦਾ, ਓਨਾ ਟਾਈਮ ਉਹ ਆਪਣਾ ਯੂਜ਼ ਕਰ ਸਕੇ। ਇਹ ਸਾਰਾ ਮਾਮਲਾ ਹੈਗਾ।
ਪਰ ਦੂਜੇ ਪਾਸੇ ਤੁਸੀਂ ਜਿਵੇਂ ਵਿਰੋਧੀ ਧਿਰਾਂ ਦੀ ਗੱਲ ਕਰੀਏ, ਆਮ ਤੌਰ ਤੇ ਤਾਂ ਖੈਰ ਕਹੀਏ ਕਿ ਹੁਣ ਤੱਕ ਤਾਂ ਵੱਡੇ ਤੌਰ ਤੇ ਮਸਲੇ ਜਿਹੜੇ ਵੀ ਉੱਠੇ ਉਹਦੇ 'ਚ ਬੀਜੇਪੀ ਨਿਸ਼ਾਨੇ ਤੇ ਰਹੀ ਵਿਰੋਧੀ ਧਿਰਾਂ ਦੇ, ਚਾਹੇ ਇਸ ਤਰ੍ਹਾਂ ਦੇ ਕੋਈ ਮਾਮਲੇ ਪਹਿਲਾਂ ਸਾਹਮਣੇ ਆਏ ਹੋਣ ਜਾਂ ਦੂਜੇ ਪਾਸੇ ਕੋਈ ਹੋਈ।
ਨਹੀਂ, ਬੰਗਾਲ ਵਿੱਚ ਤੇ ਲਗਾ
ਪਰ ਪਰ ਗੱਲ ਇਹ ਹੈ ਵੀ ਜਿਵੇਂ ਤੁਸੀਂ ਕਿਹਾ, ਹੁਣ ਵਿਰੋਧੀ ਧਿਰਾਂ ਚੁੱਪ ਨੇ ਤੇ ਬੀਜੇਪੀ ਇਸ ਪੂਰੇ ਮਾਮਲੇ 'ਚ
ਨਹੀਂ, ਵਿਰੋਧੀ ਧਿਰਾਂ ਤੇ ਸਿਲੈਕਟਿਵ ਹੈ ਨਾ ਮਾਮਲਾ ਜੀ। ਹਾਥਰਸ ਹੁੰਦਾ ਤਾਂ ਕਹਿੰਦਾ, ਛਾਤੀ ਠੋਕਦਾ, ਮੈਂ ਤਾਂ ਹਾਥਰਸ ਜਾਣੇ ਸੇ ਮੁਝੇ ਕੌਣ ਰੋਕੇ, ਮੋਟਰਸਾਈਕਲ ਤੇ ਚਲੇ ਵੀ ਜਾਂਦੇ ਨੇ। ਕਲਕੱਤਾ ਕਿਹੜਾ ਦੂਰ ਹੈ ਜੀ? ਉਹ ਬੱਚੇ ਨਾਲ ਜਾ ਕੇ ਇੱਥੇ, ਅੱਛਾ ਕਲਕੱਤਾ ਛੱਡੋ, ਦਿੱਲੀ ਜਿਹੜੇ ਡਾਕਟਰ ਜਿਹੜੇ ਸਟ੍ਰਾਈਕ ਤੇ ਉੱਥੇ ਆ ਕੇ ਖੜਾ ਹੋ ਜਾਂਦਾ ਰਾਹੁਲ ਗਾਂਧੀ। ਪਰ ਨਹੀਂ, ਕਿਉਂਕਿ ਆਪਣੇ ਪਾਰਟਨਰ ਨੇ ਉਹਨਾਂ ਦੇ। ਮੇਰਾ ਮੰਨਣਾ ਕਿ they are also equally responsible and they are partner in crime. If you safeguard a partner in uh, your partner who is responsible for a crime, it means you are partner in crime.
ਇਹਦੇ 'ਚ ਫਿਰ ਇਹ ਹੈ ਵੀ ਇੱਕ ਬੇਟੀ ਦੇ ਦਰਦ ਦੇ ਨਾਲੋਂ ਜ਼ਿਆਦਾ ਗਠਬੰਧਨ ਮਜ਼ਬੂਤ ਕਰਨਾ ਰਹਿ ਗਿਆ।
ਉਹ ਗਠਬੰਧਨ ਤੇ ਆਪਣੀ ਜਗ੍ਹਾ ਸਰ, ਜਿਹੜਾ ਹੋਇਆ ਘਟਨਾ ਚੱਕਰ ਉਹ ਅਗਰ ਤੁਸੀਂ ਧਿਆਨ ਨਾਲ ਸਮਝ ਲਓ ਔਰ ਦੇਖ ਲਓ, ਮਤਲਬ ਉਹ ਪ੍ਰੋਸੈਸ ਨੂੰ ਸਮਝ ਲਓ ਤੇ ਸੋ ਨਹੀਂ ਸਕੋਗੇ। ਮਤਲਬ ਇੱਕ ਬੇਟੀ ਦੀ ਇੱਕ ਸੌ ਅੱਸੀ ਡਿਗਰੀ ਤੇ ਟੰਗਾਂ ਫਾੜਤੀਆਂ ਗਈਆਂ ਨੇ। ਇੱਕ ਸੌ ਅੱਸੀ ਡਿਗਰੀ, ਤੁਸੀਂ ਟੰਗਾਂ ਖੋਲ੍ਹ ਲਓ ਤੇ ਪੰਤਾਲੀ ਡਿਗਰੀ ਜ਼ਿਆਦਾ ਟੰਗ ਨਹੀਂ ਖੁੱਲ੍ਹ ਸਕਦੀ। ਇੱਕ ਸੌ ਅੱਸੀ ਡਿਗਰੀ ਮਤਲਬ ਕੀ ਹਾਲਤ ਕੀਤੀ ਹੋਣੀ ਬੇਟੀ ਦੇ ਨਾਲ। ਡੇਢ ਸੌ ਗ੍ਰਾਮ ਸੀਰਮ ਪਾਇਆ ਗਿਆ ਉਹਦੀ ਬਾਡੀ 'ਚ, ਜਿਹਦੇ ਨਾਲ ਦਿਖਦਾ ਸੀਮਨ ਪਾਇਆ ਗਿਆ, ਜਿਹਦੇ ਨਾਲ ਪਤਾ ਲੱਗਦਾ ਕਿ ਉਹ ਗੈਂਗ ਰੇਪ ਹੈ। ਉਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਦੀ ਅੱਖਾਂ ਫਟ ਗਈਆਂ, ਉਹਦੀ ਜ਼ੁਬਾਨ ਕੱਟ ਗਈ, ਉਹਦੇ ਪੈਲਵਿਕ ਰੀਜਨ ਤੋਂ ਖੂਨ ਨਿਕਲਦਾ ਪਿਆ, ਉਹਦੀ ਹੱਡੀਆਂ ਟੁੱਟ ਗਈਆਂ ਨੇ, ਫ੍ਰੈਕਚਰਸ ਨੇ, ਇਹ ਉਹ ਰਿਪੋਰਟ ਵਿੱਚ ਕਹਿ ਰਹੇ ਨੇ। ਪਰ ਸਰਕਾਰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅਫਸੋਸ ਹੈ ਕਿ ਮਹਿਲਾ ਮੁੱਖ ਮੰਤਰੀ ਹੋ ਕੇ, ਹੋਮ ਮਿਨਿਸਟਰ ਹੋ ਕੇ ਫਿਰ ਜਾਣ ਕੇ ਕਵਰ ਅਪ ਕਰਨ ਦੀ ਕੋਸ਼ਿਸ਼ ਕਰਨਾ, ਜਾਣ ਕੇ ਉਹ ਜਿਹੜਾ ਸਪੌਟ ਹੈ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਾ, ਦਿਖਦਾ ਹੈ ਕਿ ਸਰਕਾਰ ਜਿੱਦਾਂ ਪਹਿਲੇ ਮਮਤਾ ਸਰਕਾਰ ਪਹਿਲੇ ਵੀ ਆਪਣੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਰਹੀ ਹੈ, ਉੱਦਾਂ ਫਿਰ ਆਪਣੇ ਕਿਸੇ ਨਾ ਕਿਸੇ ਆਫਿਸ ਬੇਅਰਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਲਾਸਟ ਵਾਲਾ ਸਰ ਮੇਰਾ ਕਿ ਇਹਦੇ ਨਾਲ ਹੀ ਜੇ ਹੁਣ ਦੂਜੇ ਪਾਸੇ ਇੰਪੈਕਟ ਤੇ ਆ ਜਾਈਏ, ਡਾਕਟਰ ਹੜਤਾਲ ਤੇ ਨੇ ਮੈਕਸਿਮਮ, ਜੇ ਦੇਖਿਆ ਜਾਵੇ ਤਾਂ ਸਰਕਾਰੀ ਜਾਂ ਪ੍ਰਾਈਵੇਟ ਦੇ ਵਿੱਚ ਜਿਵੇਂ ਡਾਕਟਰ ਹੜਤਾਲ ਤੇ ਗਏ ਨੇ, ਲੋਕ ਤਾਂ ਬੇਹੱਦ ਪਰੇਸ਼ਾਨ ਨੇ। ਇਹ ਪੂਰੇ ਦੇਸ਼ ਦੇ ਹਾਲਾਤ ਨੇ। ਜੇ ਚੰਡੀਗੜ੍ਹ ਦੀ ਗੱਲ ਕਰੀਏ, ਲੋਕਾਂ ਨੂੰ ਪ੍ਰਾਈਵੇਟ ਸਟਰਕਚਰ ਦਾ ਸਹਾਰਾ ਲੈਣਾ ਪੈ ਰਿਹਾ, ਜਿੱਥੇ ਤੁਹਾਨੂੰ ਪਤਾ ਹੀ ਹੈ ਵੀ ਫਿਰ ਲੋਕ ਕਿਤੇ ਨਾ ਕਿਤੇ ਲੁੱਟ ਦਾ ਸ਼ਿਕਾਰ ਹੋ।
ਨਹੀਂ, ਇੱਥੇ ਮਾਨ ਸਾਹਿਬ ਨੂੰ ਮਮਤਾ ਬੈਨਰਜੀ ਫੋਨ ਚੱਕ ਕੇ ਕਹਿਣ ਜੇ ਵੀ ਤੂੰ ਅਸਤੀਫਾ ਦੇ, ਜਾਂਚ ਠੀਕ ਹੋਣ ਦੇ। ਇਹ ਡਾਕਟਰ ਦੀ ਤਸੱਲੀ ਕਰਨਾ ਤੇ ਮਾਨ ਸਾਹਿਬ ਦਾ ਕੰਮ ਹੈ ਜਾਂ ਸਟੇਟ ਗਵਰਨਮੈਂਟ ਦਾ ਕੰਮ ਹੈ ਜੀ ਕਿ ਆਪਣੇ ਆਪਣੇ ਸਟੇਟਸ ਵਾਲੇ ਅਪ ਪ੍ਰੈਸ਼ਰ ਪਾਣ? ਪਰ ਹੁਣ ਕੱਲ੍ਹ ਇੱਥੇ ਮਾਨ ਸਾਹਿਬ ਕਹਿੰਦੇ ਇਹ ਡਾਕਟਰਸ ਵੀ ਦੋਸ਼ੀ ਨੇ ਜੀ। ਬਈ ਡਾਕਟਰ ਕਿੱਦਾਂ ਸੇਵ ਕਰਨਗੇ? ਇਹ ਉਹ ਡਾਕਟਰ ਨੇ ਜਿਨ੍ਹਾਂ ਨੇ ਸਾਡੀ ਕਰੋਨਾ ਦੀ ਜਾਨ ਬਚਾਈ ਸੀ। ਕਈ ਹਜ਼ਾਰਾਂ ਡਾਕਟਰ ਦੀ ਡੈਥ ਹੋ ਗਈ ਸੀ ਸਾਡੀ ਜਾਨ ਬਚਾਉਂਦੇ ਦੀ, ਸਮਾਜ ਸਮਾਜ ਵਾਸਤੇ ਇੰਨਾ ਵੱਡਾ ਕੰਮ ਕੀਤਾ ਸੀ। ਅੱਜ ਉਹ ਡਾਕਟਰ ਆਪਣੀ ਜਾਨ ਨੂੰ ਖਤਰਾ ਪਾਏਗਾ ਤੇ ਕਿੱਦਾਂ ਕੰਮ ਕਰੇਗਾ? ਡਾਕਟਰ ਨੂੰ ਅੱਧੀ ਰਾਤੀ ਦੇਰ ਸਵੇਰ ਕੰਮ ਕਰਨਾ ਪੈਂਦਾ, ਰਾਤੀ ਦੋ ਵਜੇ ਉੱਠ ਕੇ ਵੀ ਕਾਲ ਆਉਂਦਾ, ਡਾਕਟਰ ਨੂੰ ਹਸਪੀਟਲ ਜਾਣਾ ਪੈਂਦਾ। ਵੂਮਨ ਡਾਕਟਰ ਵੀ ਡਾਕਟਰ ਹੈ। ਹੁਣ ਅਗਰ ਤੁਸੀਂ ਉਹਨੂੰ ਉਹਦੇ ਨਾਲ ਇਹੋ ਜਿਹਾ ਦੁਸ਼ਕਰਮ ਕਰੋਗੇ ਤੇ ਫਿਰ ਡਾਕਟਰਸ ਕਿੱਦਾਂ ਕੰਮ ਕਰਨਗੇ?
ਖੈਰ ਦੇਖੀਏ ਤਾਂ ਕਿਉਂਕਿ ਜਿਵੇਂ ਸਟ੍ਰਾਈਕ ਚੱਲ ਰਹੀ ਹੈ ਤਾਂ ਉਹਦੇ ਨਾਲ ਇਹ ਜ਼ਾਹਿਰ ਜਿਹੀ ਗੱਲ ਹੈ ਵੀ ਇੱਕ ਪਾਸੇ ਉਸ ਬੇਟੀ ਦਾ ਦਰਦ ਤੇ ਨਾਲ ਹੀ ਜਿਹੜੇ ਲੋਕ ਅੱਜ ਪਰੇਸ਼ਾਨ ਹੋ ਰਹੇ ਨੇ, ਤਾਂ ਉਹਦੇ ਨਾਲ ਨਾਲ ਇੱਕ ਪੂਰਾ ਸਿਸਟਮ ਸਟਰਕਚਰ ਹੈ ਜਿਹੜਾ ਉਹ ਵਿਗੜਿਆ ਦਿਖਦਾ। ਪਰ ਬੀਜੇਪੀ ਇਹ ਗੱਲ ਕਹਿੰਦੀ ਹੈ ਕਿ ਆਖਰ ਜਦੋਂ ਪਹਿਲਾਂ ਵਾਲੇ ਮਸਲਿਆਂ ਨੂੰ ਲੈ ਕੇ ਜਿਵੇਂ ਕਾਂਗਰਸ ਜਾਂ ਹੋਰ ਵਿਰੋਧੀ ਧਿਰਾਂ ਹੰਗਾਮਾ ਕਰਦੀਆਂ ਸੀ, ਤਾਂ ਅੱਜ ਚੁੱਪ ਕਾਹਤੋਂ ਨੇ? ਸੀਨੀਅਰ ਵੀਡੀਓ ਜਰਨਲਿਸਟ ਮਨਤੇਜ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।